ਅਨ ਪਹਿਲਾ ਤਾਂ ਸਾਰੇ ਸਾਥੀਆਂ ਨੂੰ ਬਹੁਤ-ਬਹੁਤ ਵਧਾਈਆਂ ਮਕਰ ਸੰਕ੍ਰਾਂਤੀ ਦੇ। ਅੱਲ ਇੱਕ ਸੋਸ਼ਲ ਮੀਡੀਆ ਦੇ ਉੱਤੇ ਜਾਂ ਜੋ ਵੀ ਬੰਦੇ ਹੈਗੇ ਉਹਨਾਂ ਨੇ ਕੋਈ ਬਿਆਨ ਉੱਥੇ ਕਿਸੇ ਦੇ ਇੱਥੇ ভিਰ ਦੇ ਉੱਤੇ ਕਿਹਾ ਇਥੇ ਕੋ ਪਰਚੀ ਵੱਧ ਘਟ ਹੋਈ ਜਾਂ ਘਟ ਹੁੰਦੀਆਂ ਜਾਂ ਹੋ ਰਹੀਆਂ ਸੀ। ਉਹਦੇ ਵਿੱਚ ਉਹਨੇ ਕਿਹਾ ਵੀ ਇਹ ਉਹਨੂੰ ਪਿੱਛੋਂ ਪੁੱਛਿਆ ਜਾ ਰਿਹਾ ਵੀ ਇਹ ਕੌਣ ਹੈ ਇਹਦੇ ਪਿੱਛੇ ਉਹ ਕਹਿੰਦਾ ਜੀ ਐਮਐਲਏ ਜਿੰਪਾ ਉਹਦੇ ਬੰਦੇ ਮੈਂ ਸਾਰੇ ਸਾਥੀਆਂ ਨੂੰ ਬੜੀ ਜ਼ਿੰਮੇਵਾਰੀ ਨਾਲ ਦੱਸਾਂਗਾ ਜਦੋਂ ਮੈਨੂੰ ਐਮਐਲਏ ਬਣਾਇਆ ਗਿਆ ਸ਼ਹਿਰ ਵਾਸੀਆਂ ਵੱਲੋਂ ਮਨਿਸਟਰ ਵੀ ਬਣਾਇਆ ਗਿਆ ਸਰਕਾਰ ਵੱਲੋਂ ਸਭ ਤੋਂ ਪਹਿਲਾਂ ਅਗਰ ਕਿਤੇ ਮੈਂ ਵਿਜ਼ਿਟ ਕੀਤਾ ਸੀ ਤਾਂ ਉਹ ਹੁਸ਼ਿਆਰਪੁਰ ਮੰਡੀ ਦਾ ਸੀ ਜਿਹਦੇ ਵਿੱਚ ਉਸ ਵੇਲੇ ਦੇ ਮੌਜੂਦਾ ਐਸਐਸਪੀ ਸਰਤਾਜ ਚਾਲ ਜੀ ਇੱਥੇ ਮੌਜੂਦ ਸੀ ਪੁਰ ਹੀਰਾਂ ਦੇ ਪੁਲਿਸ ਅਫਸਰ ਸੈਵਨ ਮੌਜੂਦ ਸੀਗੇ। ਔਰ ਇਥੇ ਕੰਪਲੇਂਟ ਅਕਸਰ ਸੀਗੀ। ਵੀ ਜੀ ਇਥੇ ਪਰਚੀ ਧੱਕੇ ਨਾ ਕੱਟਦੀ। ਔਰ ਮੈਂ ਲਾਈਵ ਹੋ ਕੇ ਲਾਈਵ ਹੋ ਕੇ ਗੱਲ ਕਹੀ ਸੀ। ਔਰ ਮੌਜੂਦਾ ਜਿਹੜੇ ਇਥੇ ਦੇ ਅਸਲ ਸਟੰਕੀ ਇੰਚਾਰਜ ਉਹਨਾਂ ਨੇ ਗੱਲ ਕਹੀ ਸੀ ਕਿ ਅਗਰ ਇਥੇ ਕੋਈ ਧੱਕਾ ਹੁੰਦਾ ਜਬ ਮੰਡੀ ਬੋਰਡ ਦੇ ਅਫਸਰਾਂ ਨੇ ਇਹ ਗੱਲ ਕਹੀ ਸੀ। ਤੇ ਉਹਦੇ ਜ਼ਿੰਮੇਵਾਰੀ ਜਿਹੜੀ ਹੈ। ਕਿ ਤੇ ਮੌਜੂਦਾ ਤੇ ਅਫਸਰਾਂ ਉਹਨਾਂ ਦੇ ਉੱਤੇ ਆਏਗੀ। और अगर कोई कंपलेट पहुंचती है पुलिस को, को बंद कंपलेट करके आता अगर पुलिस जांच दिया तो फिर स्टेशन इंचार्ज है उसे एस एच तो ओ है जो भी जिम्मेवारी है उस बड़ी वीडी गल उस वेल एक गलव होकर कहनी और अज भी मैं गल तुम देखने मेरा हरेक प्रोग्राम जरा लाइव होंगे पहली गल तो यह मैं पब्लिक चाहना हर और हरेक बड़े स्पष्टीकरण और जिम्मेवारी गल करना ਔਰ ਇਸ ਤੋਂ 2-4 ਦਿਨ ਪਹਿਲਾਂ ਵੀ ਇੱਕ ਗੱਲ ਹੋਈ ਸੀ ਤਾਂ ਮੈਂ ਤੁਰੰਤ ਜਿਹੜਾ ਉਹਦਾ ਰਿਪੋਰਟ ਕੀਤਾ ਸੀ ਮੈਂ ਕਹਿਆ ਸੀ ਦੀ ਇਹ ਪੂਰੀ ਜਾਂਚ ਹੈ ਪੁਲਿਸ ਨੂੰ ਖੁੱਲੀ ਛੂਟ ਹੈ ਔਰ ਕੋਈ ਉੱਤੇ ਸਾਡੇ ਵੱਲੋਂ ਇੱਕ ਬੰਦੇ ਦਾ ਸਾਡੇ ਆਫਿਸ ਕਿਸੇ ਬੰਦੇ ਦਾ ਕਦੇ ਵੀ ਫੋਨ ਨਹੀਂ ਜਾਂਦਾ ਪੁਲਿਸ ਦੇ ਡਿਪਟੀ ਸੌਰੀ ਡੀਐਸਪੀ ਸਾਹਿਬ ਇੱਥੇ ਬੈਠੇ ਆ ਦਿਵਦਤ ਜੀ ਔਰ ਐਸਐਚਓ ਮਲਟੋਂ ਬੈਠੇ ਆ ਔਰ ਜੈਪਾਲ ਜੀ ਔਰ ਐਸਐਚਓ ਜਿਹੜੇ ਇੱਥੇ origination ਹੈ ਵੀ ਥਾਣਾ ਬਣ ਗਿਆ ਹੁਣ ਉਹ ਕੁਦਰਤੀ ਤੌਰ 'ਤੇ ਮੌਜੂਦ ਨਹੀਂ ਇੱਕ ਦਵਾੜਾ ਔਰ ਇਹਨਾਂ ਨੂੰ ਇੱਥੇ ਨਾਲ ਇਸ ਕਰਕੇ ਲਿਆ ਗਿਆ ਅੱਜ ਸਾਰੇ ਸਾਥੀਆਂ ਨੂੰ ਪੁਲਿਸ ਨੂੰ ਔਰ ਮੰਡੀ ਵਾਰਡ ਦੇ ਅਫਸਰ ਸਹਿਮਾਨ ਨੂੰ ਡੀਐਮ ਸਾਹਿਬ ਨੂੰ ਡਿਸਟ੍ਰਿਕਟ ਮੰਡੀ ਵਾਰਡ ਦੇ ਅਫਸਰ ਆ ਇਹਨਾਂ ਦੇ ਸੈਕਟਰੀ ਸਾਹਿਬ ਵੀ ਇੱਥੇ ਮੌਜੂਦ ਆ ਅੱਜ ਚੇਅਰਮੈਨ ਸਾਹਿਬ ਇੱਥੇ ਹਨੀ ਦੇ ਕੁਦਰਤੀ ਗੱਲ ਆ ਉਹ ਕਹਿੰਦੇ ਆਪਣੇ ਗਾਏ ਹੋਣੇ ਆ ਸੋ ਮੈਂ ਇਹ ਸਾਰੇ ਸਾਥੀਆਂ ਨੂੰ ਖੁਲਾਸਾ ਕਰਨਾ ਚਾਹੁੰਦਾ ਬੜੇ ਜ਼ਿੰਮੇਵਾਰੀ ਨਾਲ ਜਿਸ ਪਹਿਲਾਂ ਤਾਂ ਮੈਂ ਡਿਪਟੀ ਕਮਿਸ਼ਨਰ ਨੂੰ ਹਾਰਪਰ ਡਿਟੇਲਸ ਲਿਖਾਂਗਾ ਚਿੱਠੀ ਇਹ ਡਿਟੇਲਡ ਜਾਂਚ ਮਾਨਯੋਗ ਮੰਤਰੀ ਜਿਹੜੇ ਮੰਡੀ ਬੋਰਡ ਆ ਉਹਨਾਂ ਨੂੰ ਡਿਟੇਲਡ ਜਾਂਚ ਮਾਨਯੋਗ ਸੀਐਮ ਸਾਹਿਬ ਨੂੰ ਡਿਟੇਲਡ ਜਾਂਚ ਨਹੀਂ ਲਿਖਾਂਗਾ ਔਰ ਉਹਦੇ ਨਾਲ ਨਾਲ ਚੇਅਰਮੈਨ ਸਾਹਿਬ ਜਿਹੜੇ ਮੰਡੀ ਬੋਰਡ ਦਾ ਦੇਖਦੇ ਉਹਨਾਂ ਨੂੰ ਲਿਖਾਂਗਾ ਜਿਹੜੇ ਪੰਜਾਬ ਦੇ ਚੇਅਰਮੈਨ ਆ ਪਰਸ਼ਟ ਸਾਹਿਬ ਬਕਾਇਦਾ ਇਸ ਨਾਂ ਲੈਣ ਵਾਲੇ ਡਰਾਈਵਰ ਦਾ ਇਹਦਾ ਪਰਚੀ ਦਾ ਇਹਦਾ ਚੈੱਕ ਕੀਤਾ ਜਾਵੇ ਇਹਨੇ ਨਾਂ ਲਿਆ ਇਸ ਕਰਨਾ ਨਾਲ ਲਿਆ ਕਿਹਨੇ ਇਹਨੂੰ ਪਿੱਛੋਂ ਕਿਹਾ ਜਾ ਕਿਸੇ ਕਿਸੇ ਮੇਰੇ ਬੰਦੇ ਨੂੰ ਕੋਈ ਵੀ ਕਿਸੇ ਕੰਪਲੇਂਟ ਆ ਔਰ ਮੈਂ ਬੜੀ ਜ਼ਿੰਮੇਵਾਰੀ ਨਾਲ ਗੱਲ ਕਰ ਰਿਹਾ ਦੱਲਾ ਮੈਂ ਖਲਾਸਾ ਕੀਤਾ ਤੇ ਪੈਸਾ ਲੈਣਾ ਤਾਂ ਬੜੇ ਦੂਰ ਦੀ ਗੱਲ ਹੁੰਦੀ ਐ ਇੱਕ ਲਾਲ ਪੌੜੀ ਲੈਣਾ ਵੀ ਮੈਂ ਹੱਥ ਖੜਾ ਕਰਕੇ ਕਹਿ ਰਿਹਾ ਮਕਰ ਸਕਾਂਤੀ ਵਾਲੇ ਦਿਨ ਕਿਸੇ ਬੰਦੇ ਨੇ ਮੈਨੂੰ ਆਲੂ ਪਿਆਜ਼ ਦੀਆਂ ਬੋਰੀਆਂ ਭੇਜ ਦਿੱਤੀਆਂ ਸੀ ਮੰਡੀ ਤੋਂ ਜਦੋਂ ਮਨਿਸਟਰ ਬਣਿਆ ਸੀ ਮੈਂ ਤਾਂ ਉਸ ਬੰਦੇ ਨੂੰ ਵੀ ਕਹੇ ਸੀ ਮੈਂ ਕਿਹਾ ਭल्या ਲੋਕਾ ਇਹਦੋਂ ਕੋਈ ਕੀਤਾ ਮਨ ਨੂੰ ਜੇਈਦੀਆਂ ਤੁਰੰਤ ਜਿਹੜੀਆਂ ਉਹ ਆਲੂ ਪਿਆਜ਼ ਦੀਆਂ ਬੋਰੀਆਂ ਸੀਗੀਆਂ ਉਹ ਕਿਸੇ ਲੰਗਰ ਚ ਭੇਜੀਆਂ ਗਈਆਂ ਇਦਾਂ ਕਿਸੇ ਨੇ 10 ਬੋਰੀਆਂ ਖਾਣ ਦੀ ਫੀਰ ਦਿੱਤੀ ਉਹ ਵੀ ਲੰਗਰ ਤੇ ਗਈਆਂ ਸੋ ਮੇਰੀ ਜਿਹੜੀ ਕੰਮ ਕਰਦਾ ਜਿਹੜਾ ਆਪਣਾ ਤਰੀਕਾ ਆ ਉਹ ਬੜਾ ਕਲੀਅਰ ਹੋਣਾ ਹੈ ਲੇਕਿਨ ਮੈਂ ਕਿਉਂਕਿ ਪ੍ਰੀਸ ਨੂੰ ਨਾਲ ਇਸ ਕਰਕੇ ਮੈਂ ਮਨਜੋਗ ਐਸਐਸਪੀ ਸਾਹਿਬ ਨੂੰ ਸਿਰਫ ਫੋਨ ਕਰਤਾ ਮੈਂ ਕਿਹਾ ਜੀ ਇਹਦਾ ਜਿਹੜਾ ਹੈਗਾ ਮਨ ਨੂੰ ਡਿਟੇਲਸ ਉਹਨਾਂ ਨੇ ਬਿਲਕੁਲ ਉਹਨਾਂ ਅਫਸਰ ਦੀ ਡਿਊਟੀ ਲਈ ਹੈ ਇਹ ਬਕਾਇਦਾ ਇਹਦੀ ਸਾਰੀ ਪੁੱਛ ਪੜਤਾਲ ਕਰੋਗੇ ਮੰਡੀ ਵੋਡ ਦੇ ਅਫਸਰਾਂ ਨੂੰ ਨਾਲ ਲੈ ਕੇ ਕਰੋਗੇ ਠੇਕੇਦਾਰ ਨੂੰ ਨਾਲ ਲੈ ਕੇ ਕਰੋਗੇ ਉਸ ਗੱਡੀ ਵਾਲੇ ਦੀ ਕੀ ਪ੍ਰੋਬਲਮ ਸੀ ਉਹਦੇ ਕੋ ਕਿਨੇ ਪੈਸੇ ਲਾਏ ਉਹਦੇ ਕੋ ਕੌਣ ਪਰਚੀ ਲੈ ਕੇ ਲੈ ਰਿਹਾ ਅਗਰ ਉਹਦਾ ਨਾਮ ਲਿਆ ਤਾਂ ਕਿਉਂ ਲਿਆ ਉਹਦੀ ਡਿਟੇਲਸ ਇਨਕੁਆਰੀ ਜਿਹੜੀ ਆ ਸਰਕਾਰ ਨੂੰ ਡਿਪਟੀ ਕਮਿਸ਼ਨਰ ਨੂੰ ਸੀਐਮ ਸਾਹਿਬ ਨੂੰ ਪੰਜਾਬ ਦੇ ਔਰ ਖਾਸ ਤੌਰ ਤੇ ਪ੍ਰੈਸ ਨੂੰ ਭੇਜੂ ਖਾਸ ਤੌਰ ਤੇ ਪ੍ਰੈਸ ਨੂੰ ਭੇਜੂਗੇ ਇਹ ਮੈਂ ਇਹਨਾਂ ਨੂੰ ਇਹ ਗੱਲ ਇਹ ਤੋਂ ਕਹਿਣਾ ਚਾਹਨਾ ਸੁਪ ਸਦਾਵੀ ਇਹਦਾ ਨਾਲ ਲਾ ਦੇਣਾ ਔਰ ਇੱਕ ਗੱਲ ਹੋਰ ਹੈ ਉਹਦੇ ਨਾਲ ਤੁਹਾਨੂੰ ਦੱਸਣੀ ਚਾਹਨਾ ਜਦੋਂ ਦੀ ਮੈਂ ਤੁਹਾਨੂੰ ਗੱਲ ਸੁਣਾਈ ਹੈ ਮੰਤਰੀ ਮਿਨਿਸਟਰ ਬਣਨ ਦੇ ਵੇਲੇ ਦੀ ਆਪਣੇ ਦੀ ਉਦੋਂ ਮੈਂ ਪਹਿਲਾਂ ਇੱਥੋਂ ਐਮਐਲਏ ਜਾਂ ਮੈਂ ਕਹਿ ਸਕਦਾ ਹੁਣ ਆ ਕੇ ਜਿਨ੍ਹਾਂ ਨੇ ਆ ਕੇ ਤੇ ਉਸ ਵੇਲੇ ਆ ਕੇ ਲਾਈਨਾਂ ਲਵਾਈਆਂ ਸੀ ਕਿਸੇ ਰੇੜੀ ਵਾਲੇ ਕਿਉਂਕਿ ਬੜੇ ਰੇੜੀ ਵਾਲੇ ਆਪਣੇ ਪ੍ਰਸ਼ਾਂਤ ਸੀਗੇ ਜੀ ਕਿ ਜੇ 100 ਰੁਪਏ ਪਰਚੀ 80 ਰੁਪਏ ਸਾਡੇ ਤੋਂ ਜ਼ਿਆਦਾ ਲੈ ਜਾਂਦੇ ਆ ਉਹ ਕਹਿੰਦੇ ਨਹੀਂ ਜੇ ਜਗਾ ਜ਼ਿਆਦਾ ਘੇਰਦੇ ਆ ਤੇ ਅਗਰ ਜਗਾ ਤੇ ਨਾ ਡਗਾ ਫਿਕਸ ਕੀਤੀ ਜਾਂ ਇਸ ਇੰਨੇ ਕਲੀਅਰਲੀ ਕੰਮ ਕੀਤਾ ਸੋ ਇਹ ਗੱਲ ਕਹਿ ਦੇਣੀ ਕਿ ਕੌਣ ਲੱਗਣਾ ਕਿਸੇ ਬੰਦੇ ਨੂੰ ਮਨੂ ਦਾ ਮਨ ਕੋਈ ਨਹੀਂ ਮੇਰੇ ਕੋ ਤੇ ਜਿਹੜੀ ਗੱਲ ਆ ਮੈਂ ਤੁਹਾਨੂੰ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੜੀ ਜ਼ਿੰਮੇਵਾਰ ਪ੍ਰੈਸ ਆ ਬੇਰਾ ਸੋਸ਼ਲ ਮੀਡੀਆ ਵੀ ਜ਼ਿੰਮੇਵਾਰ ਆ ਮੇਰੇ ਸਾਥੀ ਇੱਥੇ ਪ੍ਰੈਸ ਵਾਲੇ ਬਹੁਤ ਜ਼ਿੰਮੇਵਾਰ ਆ ਮੈਂ ਤਾਂ ਕਹਿੰਦਾ ਹੁਸ਼ਿਆਰਪੁਰ ਦੇ ਪ੍ਰੈਸ ਜਿਹੜੀ ਆ ਸਭ ਤੋਂ ਜ਼ਿੰਮੇਵਾਰ ਪ੍ਰੈਸ ਆ ਸਿਰਫ ਕੁਝ ਬੰਦੇ ਨੂੰ ਛੱਡ ਕੇ ਜਿਹੜਾ ਕੱਲ ਇਨਸੀਡੈਂਟ ਆ ਉਹਦੇ ਬਾਰੇ ਹਾਂਜੀ ਕੱਲ ਕੋਈ ਸਗਾ ਇਸ਼ੂ ਆਇਆ ਜਗਾ ਕਿ ਮੰਡੀ ਦੇ ਵਿੱਚ ਪਾਰਕਿੰਗ ਦੇ ਜਿਹੜੇ ਹੈਗੇ ਆ ਚਾਰਜ ਟਰੱਕ ਨੇ ਕਿਸੇ ਦੇ ਲੈ ਹੈਗੇ ਆ ਉਹਨੂੰ ਉਹ ਇਸ਼ੂ ਬਣਾਇਆ ਉਹਨਾਂ ਨੇ ਕਿ ਇਹਤੇ ਮਾਲ ਪ੍ਰੈਕਟਿਸ ਹੁੰਦੀਆਂ ਮੰਡੀ ਦੇ ਵਿੱਚ ਓਵਰਚਾਰਜ ਕਰਦੇ ਆ ਜਾਂ ਸਾਡੇ ਕੋਲ ਐ ਐਮਐਲਏ ਸਾਹਿਬ ਦਾ ਨਾਮ ਲੈ ਦਿੱਤਾ ਉਹਨਾਂ ਨੇ ਜੋ ਕਿ ਬੜੀ ਮ듭ਭਾਗੀ ਗੱਲ ਹੈ ਜੇ ਕਿਸੇ ਨੂੰ ਇਦਾਂ ਦੇ ਕੋਈ ਪ੍ਰੋਬਲਮ ਸਗੀ ਤੇ ਇੱਥੇ ਮੇਰੇ ਸੈਕਟਰੀ ਸਾਹਿਬ ਡਿਊਟੀ ਦੇ ਮੌਜੂਦ ਹੁੰਦੇ ਆ ਚੇਅਰਮੈਨ ਸਾਹਿਬ ਵੀ ਤਕਰੀਬਨ ਇੱਥੇ ਬੈਠੇ ਹੁੰਦੇ ਆ ਜਾਂ ਮੈਂ ਆਪਣੇ ਆਫਿਸ 'ਚ ਮੌਜੂਦ ਹੁੰਦਾ ਤੇ ਸਾਡੇ ਧਿਆਨ ਵਿੱਚ ਲਿਆ ਦਿੰਦੇ ਵੀ ਆਹ ਗੱਲਬਾਤ ਆ ਜੇ ਤੁਹਾਨੂੰ ਆਹ ਪ੍ਰੋਬਲਮ ਹੈ ਤੇ ਆਪਾਂ ਉਹਦੇ ਤੇ ਉਹਦਾ ਇਨਵੈਸਟੀਗੇਟ ਕਰਕੇ ਉਹਦਾ ਪੂਰਾ ਐਕਸ਼ਨ ਲੈਂਦੇ بجائے ਕਿ ਆਪਾਂ ਉਹਨੂੰ ਕੁਝ ਹੋਰ ਰੰਗਤ ਦੇ ਕੇ মিডিਆ ਦੇ ਵਿੱਚ ਜਾਂ ਜੋ ਵੀ ਹੈ ਉਹਦਾ ਕੁਝ ਗਲਤ ਮਤਲਬ ਪ੍ਰਭਾਵ ਦੇਣ ਦਾ ਜਿਹੜਾ ਯਤਨ ਕੀਤਾ ਗਿਆ ਵਾ ਜਿਹੜੀ ਮਦਭਾਗੀ ਗੱਲ ਆ ਤੇ ਬਾਕੀ ਜੇ ਕੋਈ ਇਦਾਂ ਦਾ ਇਸ਼ੂ ਹੈ ਜੇ ਸੰ ਪ੍ਰੋਬਲਮ ਆ ਤਾਂ ਆਪਾਂ ਉਹਨੂੰ ਇਨਵੈਸਟੀਗੇਟ ਕਰਾਂਗੇ ਤੇ ਅਕੋਰਡਿੰਗਲੀ ਜੋ ਆਪਾਂ ਰੂਲਸ ਐਂਡ ਰੈਗੂਲੇਸ਼ਨ ਆ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ ਇਹ ਪਾਰਕਿੰਗ ਦੀ ਗੱਲ ਹੋਈ ਹੈ ਪਹਿਲਾਂ 24 ਘੰਟੇ ਹੀ ਪਾਰਕਿੰਗ 12 ਘੰਟੇ ਦੇ ਜਿਸ ਕਰਕੇ ਦਿੱਕਤ ਹੈ ਕਿ ਤਿੰਨ ਤਿੰਨ ਪਰਤੀਓ ਦੀ ਕਰਤੀ ਹੈ ਜਿਸ ਕਰਕੇ ਇਸ਼ੂ ਸਰਬ ਬਣਿਆ ਜੀ ਜੀ ਇਹਨਾਂ ਕਦ ਦੇ ਦੇ ਤੁਸੀਂ 24 ਘੰਟੇ ਨੂੰ 12 ਘੰਟੇ ਤਬਦੀਲ ਕਰ ਦਿੱਤਾ ਕਿ ਇਹ ਮੇਨ ਇਸ਼ੂ ਨਹੀਂ ਨਹੀਂ ਗੱਲ ਇਹ ਵੀ ਪਹਿਲਾਂ ਆਪਾਂ ਚੈੱਕ ਕਰ ਲਾਂਗੇ ਕਿ ਵੀ ਇਹ ਚੀਜ਼ ਹੈਗੀ ਆ ਇਦਾਂ ਪਰਚੀ ਕੱਟ ਹੋਈ ਆ ਉਹਦੀ ਜਿਹੀ ਹੋਈ ਆ ਤਾਂ ਫਿਰ ਗਲਤ ਆ ਫਿਰ ਆਪਾਂ ਉਹਦੇ ਅਕੋਰਡਿੰਗਲੀ ਆਪਾਂ ਯੋ ਵੀ ਹੈ ਮਾਤਰ ਮੈਟਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਫੋਨ ਹੋ ਗਿਆ ਥੈਂਕ ਯੂ ਇਨਸੀਡੈਂਟ ਸਦੇ ਧਿਆਨ ਚ ਇਹ ਹੈ ਕਿ ਪਾਰਕਿੰਗ ਨੂੰ ਲੈ ਕੇ ਤਿੰਨ ਪਰਚੀਆਂ ਜਿਹੜੀਆਂ ਉਹ 250 ਦੀਆਂ ਕੱਟੀਆਂ ਗਈਆਂ ਪਹਿਲਾਂ ਦੇ ਮਨੂਟ ਲਈ ਅਸੀਂ ਬਾਚ ਕਰਾਂਗੇ ਕਿ ਇਹਦਾ ਸਿਸਟਮ ਕੀ ਹੈ ਕਿਵੇਂ ਇਹ ਕੰਮ ਕੀਤਾ ਜਾ ਸਕਦਾ ਹੈ ਕੀ ਇਹਦਾ ਨਾਰਮ ਹੈਗਾ ਉਹਦੇ ਮੁਤਾਬਕ ਜਿਹੜਾ ਵੀ ਗਿਲਟੀ ਹੋਇਆ ਉਹਦੇ ਅਗੇਂਸਟ ਅਸੀਂ ਜੜੀ ਕਾਰਵਾਈ ਕਰਾਂਗੇ ਜਿਹੜਾ ਬਿਨਾ ਕਿਸੇ ਗੱਲ ਦੇ ਬਿਨਾ ਕਿਸੇ ਸੋਚ ਵਿਚਾਰ ਦੇ ਅਸੀਂ ਕਿਸੇ ਵੀ ਪਰਸਨ ਦੇ ਉੱਤੇ ਕਿਸੇ ਇੰਡੀਵਿਜੂਅਲ ਦੇ ਉੱਤੇ ਚਾਹੇ ਉਹ ਡੀਐਮ ਹੋਣ ਚਾਹੇ ਮੈਂ ਹੋਵਾਂ ਚਾਹੇ ਮੌਜੂਦਾ ਸਰਕਾਰ ਹੋਵੇ ਬਿਨਾ ਕਿਸੇ ਗੱਲ ਦੇ ਉੱਤੇ ਅਲੀਗੇਸ਼ਨ ਜਿਹੜਾ ਲਾਤਾ ਉਹਨੂੰ ਬਿਨਾ ਤਹਿਕੀਕਾਤ ਕੀਤੇ ਅਸੀਂ ਉਸ ਗੱਲ ਨੂੰ ਗੰਭੀਰਤਾ ਨਾਲ ਲਵਾਂਗੇ ਅਗਰ ਜੇ ਸਾਰੇ ਅਲੀਗੇਸ਼ਨ ਗਲਤ ਸਾਬਤ ਹੁੰਦੇ ਆ ਤੇ ਫਿਰ ਜਿਹੜੀ ਲੀਗਲ ਐਕਸ਼ਨ ਬੰਦਾ ਹੈਗਾ ਉਹ ਅਸੀਂ ਕਰਾਂਗੇ ਕਰਾਂਗੇ ਉੱਤੇ ਕੋਈ ਗਰੇਜ ਨਹੀਂ ਕੀਤਾ ਜਾਏਗਾ ਇੱਕ ਪਾਸੇ ਗੱਲਾਂ ਤੇ ਹੋਰ ਇਜ਼ਾਮ ਲਗਾਈਆਂ ਨੇ ਲੋਕਾਂ ਦਾ ਬਸੂਤੂ ਕਰੋ ਕਰ ਦੇਣੀ ਉਹ ਜਿਹੜੀ ਬਦਸਲੂਕੀ ਦੀ ਗੱਲ ਹੈ ਉਹ ਤੇ گورਨਰਲ ਇਸੇ ਕਰਕੇ ਹੀ ਇਹੀ ਐਸ ਐਚਓ ਜੈਪਾਲ ਸਿੰਘ ਦੀ ਡਿਊਟੀ ਲਗਾ ਰਹੇ ਆ ਔਰ ਇਹ ਬੜਾ ਬਨੀਊਟਲੀ ਵਾਅਦਾ ਕੀਤਾ ਜਾਊਗਾ ਕਿ ਜੇ ਕੋਈ ਅਜਿਹੀ ਗੱਲ ਸਾਡੇ ਸਾਹਮਣੇ ਆਉਂਦੀ ਹੈ ਬਦਸਲੂਕੀ ਵਾਲੀ ਤੇ ਇਮੀਡੀਏਟਲੀ ਤੇ ਕਾਰਵਾਈ ਕਰਾਂਗੇ ਸਾਨੂੰ ਫ੍ਰੀ ਰਜਿਸਟ੍ਰੇਸ਼ਨ ਹੈਗੀ ਹੈ ਜਿਹਦੇ ਨਾਲ ਵੀ ਕੋਈ ਅਸੀ ਵਾਰਦਾਤ ਹੁੰਦੀ ਹੈ ਸਾਨੂੰ ਆਕੇ ਦੱਸੇ ਕੋਈ ਇਨਸੀਡੈਂਟ ਐਸਾ ਹੁੰਦਾ ਤੇ ਸਾਨੂੰ ਦੱਸੇ ਅਸੀਂ 24 ਆਵਰ ਦੇ ਲਈ ਅਸੀਂ ਅਵੇਲੇਬਲ ਆ